Chandigarh ਦੇ ਵਿੱਚ ਪੰਜਾਬ ਤੋਂ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਕਾਂਗਰਸੀ ਲੀਡਰ ਅਤੇ ਸਾਬਕਾ ਕੇਂਦਰੀ ਮੰਤਰੀ ਪਵਨ ਬੰਸਲ ਦੇ ਨਾਲ ਮੁਲਾਕਾਤ ਕੀਤੀ ਹੈ। ਇਹ ਤਸਵੀਰ ਆਪਣੇ ਆਪ ਵਿੱਚ ਬਹੁਤ ਖਾਸ ਹੈ, ਖਾਸ ਕਰ ਉਦੋਂ ਜਦੋਂ ਪੰਜਾਬ Congress ਮਾਨ ਸਰਕਾਰ ਖਿਲਾਫ ਧਰਨੇ ਪ੍ਰਦਰਸ਼ਨ ਕਰ ਰਹੀ ਹੈ, ਪਰ Chandigarh ਵਿੱਚ ਦੋਵਾਂ ਪਾਰਟੀਆਂ ਦੇ ਵੱਡੇ ਲੀਡਰ ਸਿਰ ਜੋੜੀ ਬੈਠੇ ਨੇ। 18 ਜਨਵਰੀ ਨੂੰ Chandigarh Mayor ਚੋਣ ਤੋਂ ਪਹਿਲਾਂ ਆਪ ਅਤੇ Congress ਲੀਡਰਾਂ ਵਿਚਾਲੇ ਬੈਠਕ ਹੋਈ ਹੈ। ਸਪਸ਼ਟ ਹੈ, ਗੱਠਜੋੜ ਬਾਅਦ ਦੋਵਾਂ ਪਾਰਟੀਆਂ ਨੇ ਇਸ ਚੋਣ ਲਈ ਤਾਕਤ ਝੋਕ ਦਿੱਤੀ ਹੈ, ਕਿਉਂਕਿ ਇੱਕ ਤਰ੍ਹਾਂ ਇਹ ਦੇਸ਼ ਵਿੱਚ BJP ਅਤੇ ਇੰਡੀਆ ਦੇ ਵਿਚਾਲੇ ਪਹਿਲੀ ਲੜਾਈ ਰਹਿਣ ਵਾਲੀ ਹੈ। ਨਤੀਜਾ ਹਰ ਕੋਈ ਕਿਸੇ ਵੀ ਕੀਮਤ ਤੇ ਇਸ ਚੋਣ ਨੂੰ ਜਿੱਤਣਾ ਚਾਹੁੰਦਾ ਹੈ। ਸੁਭਾਵਿਕ ਹੈ, ਮਾਨ ਸਨਮਾਨ ਦੇ ਨਾਲ ਨਾਲ 2024 ਦੀ ਇੱਕ ਅਹਿਮ ਲੜਾਈ ਨੂੰ ਵੀ ਕੇਂਦਰ ਦੇ ਵਿੱਚ ਰੱਖਿਆ ਜਾ ਰਿਹਾ ਹੈ। ਨਜ਼ਰਾਂ 18 ਜਨਵਰੀ ਨੂੰ ਹੋਣ ਵਾਲੀ Mayor ਚੋਣ ਤੇ ਨੇ। ਚਾਹੇ BJP ਕੋਲ ਨੰਬਰ ਘੱਟ ਨੇ, ਪਰ ਉਹ ਵੀ ਆਖਿਰ ਤੱਕ ਹਰ ਦਾਅ ਪੇਚ ਅਜਮਾਉਣਾ ਚਾਹੁੰਦੀ ਹੈ।